ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਨਾਮ ਮੇਰਾ ਗੁਰਮੇਲ ਸਿੰਘ ਹੈ ਜੀ, ਪਿੰਡ ਬਹਿਮਣ ਦੀਵਾਨਾ।
ਕੀ ਗੱਲ ਹੋਈ ਹੈ ਜਿਹੜੇ ਗਾਂਗਾਂ ਨੇ?
ਕੱਲ ਬਰਸਾਤ ਦੇ ਵਿੱਚ ਅਸਮਾਨੀ ਬਿਜਲੀ ਡਿੱਗੀ ਹੈ ਜੀ, ਉਸ ਨਾਲ ਇਹਨਾਂ ਦੀ ਡੈਥ ਹੋ ਗਈ ਹੈ।
ਕਿੰਨੀਆਂ ਗਾਂਗਾਂ ਹੋਈਆਂ?
ਦੋ ਗਾਈਆਂ ਜੀ।
ਤੇ ਇਹ ਕੋਈ ਲੋਨ ਤੇ ਸੀਗੇ ਜਾਂ ਕਿਸ ਤਰ੍ਹਾਂ ਸੀ?
ਇਹਨਾਂ ਦੀ ਉਹ ਬਣੀ ਲਿਮਟ ਬਣੀ ਹੋਈ ਹੈ ਸਰ ਗ੍ਰਾਮੀਣ ਬੈਂਕ ਚੋਂ।
ਕਿੰਨੇ ਕੁ ਪੈਸੇ ਰਹਿੰਦਾ ਜੀ?
ਇੱਕ ਵੀ ਰਹਿੰਦਾ ਜੀ।
ਤੇ ਇਹ ਕਿੰਨਾ ਕੁ ਦੁੱਧ ਪਾਉਂਦੇ ਸੀਗੇ ਤੁਸੀਂ ਰੋਜ਼ ਦਾ?
ਇਹ ਪਾਉਂਦੇ ਸੀ ਪੰਦਰਾਂ ਲੀਟਰ ਦੁੱਧ ਟਾਈਮ ਦਾ।
ਅੱਛਾ,
ਹਾਂਜੀ,
ਇੱਕ ਟਾਈਮ ਦਾ ਜੀ।
ਹੂੰ ਹੂੰ।
ਦਿਨ 'ਚ ਮਤਲਬ ਕਿ ਤੀਹ ਲੀਟਰ ਹੋ ਗਏ। ਤੇ ਹੋਰ ਦੱਸਦੇ ਵੀ ਤੁਹਾਡੇ ਘਰ 'ਚ ਵੀ ਕੋ- ਤੁਸੀਂ ਵੀ ਬਿਮਾਰ ਰਹਿੰਦੇ ਜਾਂ ਹੋਰ ਵੀ ਘਰ ਦੇ ਵੀ?
ਹਾਂ, ਮੈਂ ਵੀ ਢਿੱਲਾ ਰਹਿਣਾ ਜੀ, ਮੇਰੇ ਬਲੋਕੇਜ ਵੀ ਹੈ ਲੱਤਾਂ 'ਚ ਅਤੇ ਕਾਲਾ ਪੀਲੀਆ ਵੀ ਸੀਗਾ ਪਹਿਲਾਂ। ਮੇਰੇ ਮਿਸਿਜ ਵੀ ਬਿਮਾਰ ਰਹਿੰਦੇ ਆ, ਬੀ ਪੀ ਦੇ ਮਰੀਜ਼ ਆ, ਉਹਨਾਂ ਨੂੰ ਵੀ ਕਾਲਾ ਪੀਲੀਆ ਸੀਗਾ।
ਕਿੰਨਾ ਕੁ ਔਖਾ ਹੋ ਜਾਂਦਾ ਜਦੋਂ
ਬਹੁਤ ਔਖਾ ਸਰ।
ਇੱਕ ਹੋਰ ਵੀ ਕੋਈ ਕੰਮ ਕਾਰ ਹੈਗਾ ਕਿ ਇਹੀ?
ਨਾ ਕੋਈ ਕੰਮ ਕਾਰ ਨਹੀਂ ਜੀ, ਆਹੀ ਸੀ ਪਸ਼ੂਆਂ ਦਾ ਸਹਾਰਾ ਹੀ ਸੀਗਾ।
ਹੂੰ। ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕੀਤੀ ਜਾਂਦੀ ਲੋੜੀਂਦਾ ਮੁਆਵਜ਼ਾ ਦਿੱਤਾ ਜਾਵੇ, ਜਿੰਨੀ ਹੋ ਸਕਦੀ ਹੈ ਸਾਡੀ ਮਦਦ ਕੀਤੀ ਜਾਵੇ।
ਜੀ ਮੈਂ ਜਸਵਿੰਦਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਪਹਿਲਾਂ ਤਾਂ ਮੈਂ ਜਸਵਿੰਦਰ ਸਿੰਘ, ਪਿੰਡ ਬਹਿਮਣ ਦੀਵਾਨਾ ਸਰਪੰਚ। ਅਸੀਂ ਸਰਕਾਰ ਤੋਂ ਇਹੀ ਉਮੀਦ ਕਰਦੇ ਹਾਂ ਜੀ ਵੀ ਇਹ ਗਰੀਬ ਕਿਸਾਨ, ਇਹਦੇ ਕੋਲੇ ਦੋ ਹੀ ਦੁੱਧ ਵਾਲੇ ਪਸ਼ੂ ਸੀਗੇ ਜੀ, ਅਤੇ ਉਹ ਬਿਜਲੀ ਦੀ ਕਰ ਡਿੱਗਣ ਕਰਕੇ ਦੋਨਾਂ ਦੀ ਮੌਤ ਹੋ ਗਈ ਹੈ ਅਤੇ ਘਰ ਚਲਾਉਣਾ ਬਹੁਤ ਔਖਾ ਹੋ ਜੂ ਅੱਗੇ। ਹੋਰ ਕੋਈ ਇਹਦੇ ਕੋਲ ਸੋਰਸ ਵੀ ਨਹੀਂ ਆ ਆਮਦਨ ਦਾ, ਅਤੇ ਆਪ ਵੀ ਜਿਵੇਂ ਦੱਸਿਆ ਬਾਈ ਜੀ ਨੇ ਬਿਮਾਰ ਚੱਲ ਰਹੇ ਆ, ਘਰ ਵਾਲੇ ਵੀ ਬਿਮਾਰ ਨੇ, ਅਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਹਦੀ ਮਦਦ ਕਰੇ।
ਇਹ ਵੀ ਦੱਸਿਆ ਵੀ ਲੋਨ ਤੇ ਸੀਗੇ।
ਇਹ ਦੋਨੇ ਜਿਹੜੇ ਪਸ਼ੂ ਸੀ ਨੇ ਲਿਮਟ ਬਣਾ ਕੇ ਜਾਣੀ ਕਿ ਲਏ ਹੋਏ ਸੀਗੇ ਜੀ, ਅਤੇ ਉਹ ਲਿਮਟ ਵੀ ਹਜੇ ਜਿਹੜਾ ਪੈਂਡਿੰਗ ਪਈ ਹੈ ਭਰਨ ਵਾਲੀ, ਅਤੇ ਉਹ ਸਰਕਾਰ ਤੋਂ ਚਾਹੁੰਦੇ ਆ ਵੀ ਉਹਨੂੰ ਮਾਫ ਕੀਤਾ ਜਾਵੇ ਜੀ।
ਅਹ ਵੀਰ ਜੀ, ਕੀ ਨਾਮ ਹੈ ਤੇ ਕੀ ਡੈਜਿਗਨੇਸ਼ਨ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਰਿਪੂਦਮਨ ਸਿੰਘ, ਵੈਟਰਨਰੀ ਅਫਸਰ, ਸਿਵਲ ਵੈਟਰਨਰੀ ਹਸਪਤਾਲ ਬਹਿਮਣ ਦੀਵਾਨਾ।
ਤੇ ਕੀ ਗੱਲ ਹੋਈ ਹੈ ਜਿਹੜੇ ਇਹ ਇੱਕ ਬਹਿਮਣ ਦੀਵਾਨਾ ਪਿੰਡ ਵਿੱਚ ਕਿਸਾਨ ਦੇ ਪਸ਼ੂ ਨੇ?
ਹਾਂ ਸਰ, ਇਹ ਕੱਲ੍ਹ ਦੁਪਹਿਰ ਦੇ ਬਾਅਦ ਦੁਪਹਿਰ ਦਾ ਇੰਸੀਡੈਂਟ ਹੈਗਾ ਜੀ। ਇੱਥੇ ਮੈਨੂੰ ਪਤਾ ਲੱਗਿਆ ਵੀ ਜਿਹੜਾ ਸੀਗਾ ਇੱਥੇ ਨਾ ਦੋ ਪਸ਼ੂਆਂ ਦੀ ਡੈਥ ਹੋਈ ਹੈ। ਜਦੋਂ ਪਤਾ ਲੱਗਿਆ, ਅੱਗੇ ਫਰਦਰ ਪੜਤਾਲ ਕੀਤੀ ਤਾਂ ਵੀ ਅਸਮਾਨੀ ਬਿਜਲੀ ਡਿੱਗਣ ਕਰਕੇ ਜਿਹਨਾਂ ਪਸ਼ੂਆਂ ਦੀ ਡੈਥ ਹੋਈ ਹੈ। ਅੱਜ ਅਸੀਂ ਫਿਰ ਜਦੋਂ ਇੱਥੇ ਆ ਕੇ ਹੁਣ ਇੱਥੇ ਦੇਖਿਆ ਤਾਂ ਪਤਾ ਲੱਗਿਆ ਵੀ ਉੱਪਰੋਂ ਅਸਮਾਨੀ ਜਿਹੜੀ ਬਿਜਲੀ ਹੈ ਇੱਥੋਂ ਦਰਖਤ ਤੋਂ ਇੱਥੇ ਡਿੱਗੀ ਹੈ ਅਤੇ ਇਹ 'ਚ ਦੋ ਪਸ਼ੂਆਂ ਦੀ ਜਿਹੜੀ ਸੀ ਇੱਥੇ ਮੌਤ ਹੋਈ ਹੈ ਅਤੇ ਮੌਕਾ ਅਸੀਂ ਦੇਖ ਲਿਆ ਜੀ ਅਸੀਂ।
ਹੁਣ ਕੀ ਕੀ ਕਾਰਵਾਈ ਕਰ ਰਹੇ ਹੋ? ਕੁਛ ਇਹਦਾ ਇੰਸ਼ੋਰੈਂਸ ਵਗੈਰਾ, ਕੋਈ ਬੀਮੇ ਵਗੈਰਾ ਹੁੰਦੇ ਆ ਇਹਦੇ ਪਿਛਲੇ ਜਾਂ ਪਸ਼ੂਆਂ ਦੇ?
ਸਰ, ਜੇ ਤਾਂ ਇਹਨਾਂ ਨੇ ਹੁਣ ਇਹਨਾਂ ਕਹਿੰਦੇ ਵੀ ਜਿੰਨੀ ਲਿਮਟ ਬਣੀ ਸੀਗੀ, ਉਸ ਸੰਬੰਧੀ ਤਾਂ ਜਿਹੜਾ ਬੈਂਕ ਦੇ ਨਾਲ ਜਿਹੜਾ ਸੀਗਾ ਕੀ ਨਾਲ ਸੰਪਰਕ ਕਰਕੇ ਕੁਝ ਪਤਾ ਲੱਗ ਸਕਦਾ ਹੈਗਾ। ਬਾਕੀ ਸਾਡੇ ਵੱਲੋਂ ਜੋ ਕਾਰਵਾਈ ਬਣਦੀ ਹੈ ਉਹ ਅਸੀਂ ਇੱਥੇ ਸ਼ੁਰੂ ਕਰ ਦਿੱਤੀ ਹੈਗੀ ਹੈ ਅਤੇ ਬਾਕੀ ਪਰਿਵਾਰ ਦੇ ਨਾਲ ਅਤੇ ਜਿਹੜਾ ਸੀਗਾ ਪੂਰਾ ਸਹਿਯੋਗ ਹੈ। ਜਿੱਥੇ ਜਿੱਥੇ ਵੀ ਸਾਨੂੰ ਜਿਹੜੇ ਸੀਗੇ ਸਾਡੀ ਮਦਦ ਦੀ ਲੋੜ ਪਈ, ਪਸ਼ੂ ਪਾਲਣ ਮਹਿਕਮੇ ਦੀ ਲੋੜ ਪਈ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਧੰਨਵਾਦ ਜੀ।